ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਪਾਂ ਆਏ ਆ, ਆਪਣੀਆਂ ਲਾਈਟਾਂ ਆਰਡਰ ਕਰੀਆਂ ਹੋਈਆਂ ਸੀਗੀਆਂ ਉਹਦੀਆਂ ਜੌਂਡੀਅਰ ਦੀਆਂ, ਜਦੋਂ ਆਪਾਂ ਨਵਾਂ ਲਿਆ ਸੀਗਾ ਉਦੋਂ ਹੀ ਲਾਈਟਾਂ ਆਰਡਰ ਕਰੀਆਂ ਹੋਈਆਂ ਸੀ। ਆਏ ਆਪਾਂ ਉਹ ਲੈਣ, ਮੈਂ ਕਿਹਾ ਫੜ ਲਿਆਈਏ ਲਾਈਟਾਂ ਤੇ ਫਿਰ ਫਿੱਟ ਕਰਵਾ ਦਈਏ ਲਾਈਟਾਂ ਨੂੰ। ਇਹ ਖੜੇ ਆ ਜੌਂਡੀਅਰ ਘੋੜੇ। ਆਹ ਦੇ ਆ 50/75 ਦੇ ਰੇਡੀਅਲ ਟਾਇਰ ਪਾਏ ਹੋਏ ਆ ਹਨਾ। ਤੇ ਹੁਣ ਕਈ ਵੀਰ, ਅੱਜ ਨਾ ਮੇਰੀ ਇੱਕ ਆਡੀਓ ਸੀਗੀ ਕਿ ਉਹ ਵੀਰ ਨੇ ਕਿਸੇ ਨੇ ਲਾ ਕੇ ਪਾਈ ਹਨਾ। ਹੁਣ ਵੀਰੇ ਗੱਲ ਤਾਂ ਹੁੰਦੀ ਆ ਸੰਭਾਲ ਤੇ ਹਨਾ। ਹੁਣ ਆਹ ਟਰੈਕਟਰ 18, 19, 19 ਮਾਡਲ ਆ, ਆਪਣੇ ਵਾਲਾ ਸੀਗਾ 16 ਮਾਡਲ ਆ ਨਾ, 15, 16। ਤੇ ਇਹਦੀ ਹਾਲਾਤ ਦੇਖ ਲਓ ਕਿਹੋ ਜਿਹੇ ਵੀ ਕਿੰਨਾ ਭੰਨਿਆ ਪਿਆ, ਕਿਵੇਂ ਪੈਪ ਲੀਕ ਆ ਜਾਂ ਕਿੰਨਾ ਭੰਨਿਆ ਪਿਆ ਹਨਾ। ਤੇ ਹੁਣ ਇਹਦੇ ਤੇ ਹੁਣ ਕੰਬਾਈਨ ਦੇ ਵਿੱਚ ਵੀ ਤਾਂ ਐਵੇਂ ਹੀ ਆ, ਜੇ ਕਿਸੇ ਦੀ ਕੰਬਾਈਨ ਬਾਹਰ ਖੜ੍ਹਦੀ ਆ ਤਾਂ ਆਪੇ ਉਹ ਖਰਾਬ ਹੋ ਜਾਂਦੀ ਆ ਹਨਾ। ਤੇ ਹੁਣ ਵੀਰੇ ਤੁਸੀਂ ਆਪਣੇ ਆਪ ਦੱਸੋ ਹਨਾ ਕਿ ਜਿਵੇਂ ਹੁਣ ਜਿਹੜੀ ਮੈਂ ਉਹ ਗੱਲ ਕਰੀ ਆ ਨਾ ਕਿ ਕੁਆਲਿਟੀ ਦੀ, ਉਹ ਮੈਂ ਰਨਿੰਗ ਪਾਰਟ ਦੀ ਗੱਲ ਕਰੀ ਸੀਗੀ ਕਿ ਨਾ ਕਿ ਇੱਕ ਵੀਰ ਨੇ ਮੇਰੀ ਆਵਾਜ਼ ਚੱਕੀ ਆ ਹਨਾ ਕਿ ਉਹ ਨਿਊ ਹਾਲੈਂਡ ਦੀ ਪਲੇਟ ਦੀ ਫੋਟੋ ਪਾ ਕੇ ਵੀ 2020 ਮਾਡਲ ਆ, ਉਹ ਕਟਰ ਦੇ ਥੱਲੜੇ ਪਾਸੇ ਮਾਰ ਕੇ ਉਹ ਵੀ ਜੰਗਾਲ ਦਾ ਇੰਨਾ ਕੁ ਪਾਰਟ ਜੰਗਾਲ ਦਾ ਲੱਗਿਆ ਹੋਇਆ ਹਨਾ। ਕਿ ਵੀਰੇ ਦੇਖੋ, ਉਹ ਤਾਂ ਇੱਕ ਨੋਰਮਲ ਗੱਲ ਆ, ਜੰਗਾਲ ਜੰਗੂਲ ਤਾਂ ਜਿਵੇਂ ਹੁਣ ਜੇ ਕਿਸੇ ਦੀ ਮਸ਼ੀਨ ਬਾਹਰ ਖੜ੍ਹੀ ਆ, ਉਹਨੂੰ ਤਾਂ ਜੰਗਾਲ ਪਊਗਾ ਹੀ ਪਊਗਾ ਵੀਰੇ ਹਨਾ। ਜੇ ਸ਼ੈੱਡ 'ਚ ਖੜ੍ਹੀ ਆ ਉਹ ਫਰਕ ਆ ਵੀਰੇ, ਠੀਕ ਨੀ? ਤੇ ਗੱਲ ਦੀ ਗਹਿਰਾਈ ਨੂੰ ਸਮਝਿਆ ਕਰੋ ਵੀਰੇ, ਕਿ ਨਾ ਕਿ ਇਹ ਗੱਲ ਦੇ ਉੱਤੇ ਇਹ ਜਿਹੜੀ ਚੀਜ਼ ਦੇ ਕਰਨਾ ਉਹ ਵੀ ਕਰਨ ਲੱਗ ਜਾਂਦੇ ਆਪਾਂ ਹਨਾ, ਕਿ ਹਾਂ ਕੰਪੇਅਰ ਕਰਿਆ ਕਰੋ। ਮੈਂ ਰਨਿੰਗ ਪਾਰਟ ਦੀ ਗੱਲ ਕਰੀ ਸੀਗੀ ਵੀ ਰਨਿੰਗ ਪਾਰਟ ਦੇ ਵਿੱਚ ਕੁਆਲਿਟੀ ਵਾਈਜ਼ ਕਿੰਨਾ ਵਧੀਆ ਕੰਮ ਆ ਹਨਾ, ਕਿ ਜਿਵੇਂ ਵੀ ਜਿਹੜੀ ਜਿਹੜੀ ਚੀਜ਼ ਤੁਹਾਨੂੰ ਮੈਂ ਦਿਖਾਈ ਹੋਈ ਆ ਹਨਾ, ਉਹ ਤੁਸੀਂ ਆਪਣੇ ਆਪ ਵੀ ਦੇਖ ਸਕਦੇ ਹੋ। ਯਾਰ ਮੇਰੇ ਕੋਲ ਇਦੂੰ ਪਹਿਲਾਂ ਸਵਰਾਜ ਆ, ਸਵਰਾਜ ਤੇ ਜਦ ਤੋਂ ਮੈਂ ਹਾਲੈਂਡ ਤੇ ਕਨਵਰਟ ਹੋਇਆ, ਮੈਨੂੰ ਦੇਖੋ ਸਵਰਾਜ ਤੇ ਪੈਸੇ ਦੂਜੀਆਂ ਮਸ਼ੀਨਾਂ, ਅਦਰ ਮਸ਼ੀਨਾਂ ਨਾਲੋਂ ਫਿਰ ਵੀ ਘੱਟ ਲੱਗਦੇ ਸੀ, ਪਰ ਫਿਰ ਵੀ ਜਿਹੜੇ ਮਾਡਲ ਨਾਲ ਹਿਸਾਬ ਨਾਲ ਸਾਡੀਆਂ ਸਵਰਾਜ ਸੀਗੀਆਂ, ਉਹਨਾਂ ਤੇ ਜੇ ਸਮਝ ਲਓ ਜੇ ਕਣਕ 'ਚ ਆਪਾਂ ਰਿਪੇਅਰ ਬਾਹਲੀ ਠੋਕ ਕੇ ਨਹੀਂ ਕਰੀ, ਵੀ ਆਪਾਂ ਉਹ 'ਚ ਕਰੀ ਆ ਮੱਕੀ 'ਚ ਜਾਂ ਝੋਨੇ 'ਚ। ਦੇਖੋ, ਮੱਕੀ 'ਚ ਉਹਦੀ ਪੂਰੀ ਠੋਕ ਕੇ ਰਿਪੇਅਰ ਕਰਨੀ ਪੈਂਦੀ ਸੀ। ਮੱਕੀ 'ਚ ਲੱਖ ਰੁਪਈਆ, 80 ਤੋਂ 90 ਹਜ਼ਾਰ ਰੁਪਈਆ, ਲੱਖ ਰੁਪਈਆ ਇੰਨਾ ਲੱਗਦਾ ਹੀ ਲੱਗਦਾ ਸੀ, ਕਿਉਂਕਿ ਹਰੇਕ ਮੱਕੀ ਦੇ ਸੀਜ਼ਨ ਦੇ ਮੂਹਰੇ ਸਾਨੂੰ ਚੈਨ ਪਾਉਣੀ ਪੈ ਜਾਂਦੀ ਸੀ, ਫੀਡਰ ਚੈਨ, ਹਨਾ। ਜੇ ਨਹੀਂ ਪਾਉਂਦੇ ਸੀ ਤਾਂ ਉਹ ਚੱਲਦਾ ਨਹੀਂ ਸੀ, ਤੇ ਚੱਲਦੀ ਚੱਲਦੀ ਫੀਡਰ ਚੈਨ ਦੇ ਵਿੱਚ ਉਹ ਇੱਕ ਦੋ ਵਾਰ ਤਾਂ ਜਿਹੜੇ ਵਿਚਾਲੇ ਸਰੀਏ ਪੈਂਦੇ ਆ, ਉਹ ਟੁੱਟਦੇ ਹੀ ਟੁੱਟਦੇ ਸੀ, ਹਨਾ ਵੀ। ਇਹ ਕੋਈ ਮੈਂ ਤਾਂ ਦੇਖੋ ਆਪਦੀ ਮਸ਼ੀਨ ਦੇ ਨਾਲ ਕੰਪੇਅਰ ਕਰਦਾ ਕਿ ਜਦ ਤੋਂ ਅਸੀਂ ਇਹ ਲਈਆਂ ਨੇ ਕਿ ਸਾਡੇ ਤਾਂ ਯਾਰ ਵੀ ਐਵੇਂ ਕਹਾਂ ਪੈਸੇ ਨਹੀਂ ਲੱਗਦੇ, ਵੀ ਬਿਨਾਂ ਮਤਲਬ ਤੋਂ ਲਿਆ ਲਿਆ ਸਮਾਨ ਨਹੀਂ ਰੱਖਣਾ ਪੈਂਦਾ ਵੀ ਹਾਂ ਯਾਰ ਆਹ ਵੀ ਵਾਧੂ ਰੱਖ ਲਓ, ਆਹ ਵੀ। ਹੁਣ ਸਵਰਾਜ ਆਪਣੀਆਂ ਚੱਲਦੀਆਂ ਹੁੰਦੀਆਂ ਸੀ, ਹਨਾ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਸਵਰਾਜ ਮਸ਼ੀਨ ਹੁਣ ਆਪਣੀਆਂ ਚੱਲਦੀਆਂ ਨੇ। ਸਵਰਾਜ ਮਸ਼ੀਨ ਦੇ ਜਿਹੜੇ ਫੀਡਰ ਦੇ ਵਿੱਚ ਗਰਾਰੇ ਲੱਗੇ ਹੁੰਦੇ ਆ ਬਾਈ, ਉਹ ਵੀ ਤਿੰਨ ਤਿੰਨ ਵਾਧੂ ਦੋਨੇ ਮਸ਼ੀਨਾਂ ਤੇ ਜਦੋਂ ਮੱਕੀ ਨੂੰ ਚੱਲਦੀਆਂ ਹੁੰਦੀਆਂ ਸੀ। ਇੱਕ ਉਹ ਸਰੀਆ ਵਾਧੂ, ਸ਼ਾਫਟ ਜਿਹੜੀ ਫੀਡਰ ਵਾਲੀ ਸ਼ਾਫਟ ਆ ਮੇਨ, ਉਹ ਵਾਧੂ, ਠੀਕ ਆ, ਫਿਰ ਬੈਰਿੰਗ ਵਾਧੂ ਬਾਈ, ਹੈਂ, ਕਲੱਚ ਪਲੇਟਾਂ, ਪ੍ਰੈਸ਼ਰ ਪਲੇਟਾਂ ਵਾਧੂ ਰੱਖਣੀਆਂ ਪੈਂਦੀਆਂ ਸੀ, ਉਹ ਚੀਜ਼ਾਂ ਰੱਖਣੀਆਂ ਪੈਂਦੀਆਂ ਸੀ, ਠੀਕ ਨੀ? ਤੇ ਉਹ ਤੋਂ ਬਿਨਾਂ ਉਹਨਾਂ ਦਾ ਗਤੀ ਨਹੀਂ ਸੀਗੀ। ਉਹ ਚੀਜ਼ਾਂ ਕੋਲੇ ਹੀ ਚਾਹੀਦੀਆਂ ਹੁੰਦੀਆਂ ਸੀ ਕੰਬਾਈਨ ਦੇ ਵਿੱਚ ਹੀ, ਹਨਾ। ਤੇ ਹੁਣ ਤੁਸੀਂ ਇਹ ਦੇਖ ਲਓ, ਇਹ ਕੰਬਾਈਨ ਦੇ ਸਾਡੇ ਟੂਲ ਵੀ ਨਹੀਂ ਲੱਗਿਆ ਹੋਇਆ ਵੀ ਨਾ ਉੱਤੇ ਪੂੰਛ ਤੇ ਟੂਲ ਆ, ਨਾ ਕਿਤੇ ਹੋਰ। ਸਿਰਫ ਜਿਹੜਾ ਇੱਕ ਕੰਪਨੀ ਕੰਨੀਓਂ ਮਗਰ ਟੂਲ ਆਉਂਦਾ, ਬਸ ਉਹੀ ਟੂਲ ਬਾਕਸ ਆ, ਹੋਰ ਕਿਤੇ ਕੋਈ ਟੂਲ ਬਾਕਸ ਨਹੀਂ ਲਾਇਆ ਹੋਇਆ ਨਾ ਆਪਣਾ। ਤੇ ਜਿਹੜੀ ਚੀਜ਼ ਦੇਖੋ ਵੀਰੇ, ਇੱਕ ਗੱਲ ਤੇ ਨਾ ਗੁੱਸਾ ਨਾ ਕਰਿਆ ਕਰੋ ਇਸ ਚੀਜ਼ ਤੇ ਵੀ ਹਾਂ ਵੀ ਇਹਨੇ ਇਹ ਚੀਜ਼ ਕਹਿਤੀ ਚੰਗੀ ਆ ਤਾਂ ਸਾਡੀ, ਮੈਂ ਕਿਸੇ ਦੀ ਮਸ਼ੀਨ ਨੂੰ ਮਾੜਾ ਨਹੀਂ ਕਿਹਾ। ਤੁਸੀਂ ਕੰਪੇਅਰ ਕਰਕੇ ਦਿਖਾਓ ਮੂਹਰੇ ਵੀ ਹਾਂ ਭਾਈ ਨਹੀਂ, ਜਿਹੜੀ ਅਸੀਂ ਵਰਤਦੇ ਆ ਉਹ ਵੀ ਇਦੂੰ ਜ਼ਿਆਦਾ ਚੰਗੀ ਆ, ਠੀਕ ਨੀ? ਮੈਂ ਤਾਂ ਦੇਖੋ ਨਾ ਤਾਂ ਆਪਾਂ holland ਵਾਲਿਆਂ ਦੇ ਆ, ਨਾ ਆਪਾਂ ਕਿਸੇ ਹੋਰ ਦੇ ਆ। ਜਿਹੜੀ ਚੀਜ਼ ਮੈਂ ਚਲਾਉਣਾ, ਮੈਂ ਤੁਹਾਨੂੰ ਉਹਦਾ ਪੂਰਾ ਸੱਚਾ ਰਿਵਿਊ ਦਿੰਨਾ। ਕਦੇ ਕੋਈ ਫੇਕ ਜਾਂ ਕਦੇ ਕੋਈ ਝੂਠ ਵਾਲਾ ਰਿਵਿਊ ਨਹੀਂ ਮੈਂ ਕਦੇ ਅੱਜ ਤੱਕ ਦਿੱਤਾ ਕਿ ਹਾਂ ਕਿਸੇ ਵੀ ਚੀਜ਼ ਦਾ ਝੂਠ ਬੋਲਿਆ ਹੋਵਾਂ, ਵੀ ਜਿਹੜੀ ਚੀਜ਼ ਹੋਵੇ ਜਾਂ ਉਦੂੰ ਪਰਾਂ ਬੋਲਿਆ ਹੋਵਾਂ ਨਾ। ਆਪਣੇ ਕੋਲੇ ਉਹ ਚੀਜ਼ਾਂ ਹੈ ਨਹੀਂ ਗੀ। ਆਪਾਂ ਤਾਂ ਵੀਰੇ ਕੰਪਨੀ ਵਾਲਿਆਂ ਦੀ ਗਲਤੀ ਹੈ ਤਾਂ ਕੰਪਨੀ ਵਾਲਿਆਂ ਨੂੰ ਵੀ ਠੋਕੀਦਾ ਫੜ ਕੇ ਵੀ ਹਾਂ ਭਾਈ ਤੁਹਾਡੀ ਆਹ ਐਵੇਂ ਹੁੰਦੀ ਆ ਜਾਂ ਆਹ ਹੁੰਦੀ ਆ। ਜਿਹੜੀ ਚੀਜ਼ ਦੀ ਵੀ ਕਮੀ ਪੇਸ਼ੀ ਆ, ਉਹ ਆਪਾਂ ਪੂਰੀ ਦੱਸਦੇ ਆ ਇਹਦੇ ਵਿੱਚ, ਆਪਾਂ ਨਹੀਂ ਕਦੇ ਕੋਈ ਲੁਕੋ ਰੱਖਿਆ। ਹੁਣ ਜ਼ਿਆਦਾਤਰ 100% ਦੇ ਵਿੱਚੋਂ 95% ਬੰਦਿਆਂ ਦੇ ਕੁਐਸਚਨ ਇਹੀ ਹੁੰਦੇ ਆ ਜਿਹੜੇ holland ਲੈਣ ਲੱਗਦੇ ਆ, ਵੀਰੇ ਇਹਦਾ ਸਪੇਅਰ ਪਾਰਟ। ਵੀਰੇ ਦੇਖੋ ਗੱਲ ਇਉਂ ਆ, ਸਪੇਅਰ ਪਾਰਟ ਆਪਾਂ ਨਾ ਜਿਵੇਂ ਹੁਣ ਬਾਹਰ ਕੰਬਾਈਨਾਂ ਚੱਲਦੀਆਂ, ਹੁਣ ਜਿਵੇਂ ਸਮਝ ਲਓ ਟੋਇਟਾ ਦੀ ਗੱਡੀ ਲਾ ਲਓ, ਹਨਾ, ਟੋਇਟਾ ਦੀ ਗੱਡੀ 'ਚ ਕਿੰਨਾ ਕੁ ਸਪੇਅਰ ਪਾਰਟ ਯਾਨੀ ਕਿ ਆਪਾਂ ਯੂਜ਼ ਕਰਦੇ ਆ, ਕਿੰਨੀ ਕੁ ਸਰਵਿਸ ਤੇ ਕੋਸਟ, ਠੀਕ ਨੀ? ਉਦਾਂ ਹੀ ਵੀਰੇ ਉਹ ਗੱਡੀ ਦਾ ਵਾ, ਠੀਕ ਨੀ? ਤੇ ਵੀ ਉਹਦਾ ਉਹ holland combine ਦਾ ਵਾ ਵੀਰੇ, ਉਹਨਾਂ ਦੀ ਕੁਆਲਿਟੀ ਇੰਨੀ ਚੰਗੀ ਆ ਲੋਹੇ ਦੀ ਕਿ ਉਹਦੇ ਵਿੱਚ ਯੂਜ਼ ਨਹੀਂ ਕਰਨਾ ਪੈਂਦਾ ਛੇਤੀ ਛੇਤੀ ਸਪੇਅਰ ਪਾਰਟ। ਹੁਣ ਮੈਂ ਤੁਹਾਨੂੰ ਸਾਰੀਆਂ ਆਈਟਮਾਂ ਦਿਖਾਈਆਂ ਹੋਈਆਂ ਜਿਹੜੀਆਂ ਆਲਵੇਜ਼ ਰਨਿੰਗ ਆਈਟਮਾਂ ਨੇ ਵੀ ਉਹ ਉਹੀ ਚੱਲਦੀਆਂ, ਚਾਹੇ ਮੱਕੀ ਦਾ ਸੀਜ਼ਨ ਆ, ਚਾਹੇ ਕਣਕ ਦਾ ਸੀਜ਼ਨ ਆ, ਚਾਹੇ ਝੋਨੇ ਦਾ ਸੀਜ਼ਨ ਆ, ਉਹਨਾਂ ਦੇ ਵਿੱਚ ਦੀ ਸਾਰਾ ਮਾਲ ਨਿਕਲਦਾ। ਹਜੇ ਤੱਕ ਉਹਨਾਂ ਨੂੰ ਨਹੀਂ ਕੁਛ ਵਿਗੜਿਆ ਤਾਂ ਦੇਖੋ ਹੋਰ ਕੀ ਹੋਣਾ।
ਠੀਕ ਨਹੀਂ? ਤੁਸੀਂ ਮੇਰੇ ਫਾਰਮ ਤੇ ਵਿਜ਼ਿਟ ਕਰੋ, ਫਾਰਮ ਤੇ ਵਿਜ਼ਿਟ ਕਰਕੇ ਦੇਖੋ ਮਸ਼ੀਨ ਦਾ ਵੀ ਜੇ ਕਦੇ ਯਾਨੀ ਕਿ ਮਸ਼ੀਨ ਅੱਜ ਤੱਕ ਵੀਰੇ ਆਪਾਂ ਪੂਰੀ ਫੁੱਲ ਖੋਲ ਕੇ ਰਿਪੇਅਰ ਨਹੀਂ ਕਰੀ, ਠੀਕ ਨਹੀਂ? ਤੁਹਾਨੂੰ ਮੈਂ ਸਾਰਾ ਕੁਝ ਦੱਸਿਆ ਹੋਇਆ ਵੀ 21 ਮਾਡਲ ਦੀਆਂ ਪੁਲੀਆਂ ਦੇ ਬੁਸ਼ ਇੱਕ ਵਾਰ ਪਾਏ ਸੀ ਬਸ, ਉਹ ਵੀ ਇੱਕ ਪੁਲੀ ਦੇ ਜਿਹੜੀ ਉਹਦੇ ਵਾਲੀ ਸੀ ਥ੍ਰੈਸ਼ਰ ਵਾਲੀ, ਬਸ ਉਹਦੇ ਪਿੱਤਲ ਦੇ ਬੁਸ਼ ਆਉਂਦੇ ਆ, ਉਹ ਆਪਾਂ ਲੈ ਕੇ ਪਾਤੇ ਸੀ, ਨਹੀਂ ਕੋਈ ਹੋਰ ਕੁਝ ਨਹੀਂ ਪਾਇਆ, ਹਨਾ। ਤੇ ਇਹ ਜੀ ਗੱਲ ਆ ਹਨਾ ਵੀਰੇ, ਤੇ ਉਹ ਚੀਜ਼ ਨੂੰ ਕੰਪੇਅਰ ਕਰਿਆ ਕਰੋ। ਮੈਂ ਰਨਿੰਗ ਆਈਟਮਾਂ ਦੀ ਗੱਲ ਕਰੀ ਆ, ਤੁਸੀਂ ਆਪਣੀ ਮਸ਼ੀਨ ਦੀ ਰਨਿੰਗ ਆਈਟਮ ਦਿਖਾਓ ਵੀਰੇ ਵੀ ਹਾਂ ਭਾਈ ਸਾਡੀ ਆਹ ਚੀਜ਼ ਇੰਨਾ ਟਾਈਮ ਚੱਲੀ ਆ ਤੇ ਇੰਨਾ। ਮੈਂ ਤਾਂ ਵੀਰੇ ਦੇਖੋ ਮੇਰਾ ਇੱਕ ਕੰਮ ਆ ਰਿਵਿਊ ਦੇਣਾ, ਜਿਹੜੀ ਚੀਜ਼ ਮੇਰੇ ਕੋਲ ਆ ਮੈਂ ਉਹਦੇ ਪ੍ਰਤੀ ਰਿਵਿਊ ਦਿੰਦਾ, ਠੀਕ ਨਹੀਂ? ਮੈਂ ਕਿਸੇ ਹੋਰ ਮਸ਼ੀਨ ਨੂੰ ਨਹੀਂ ਕਿਸੇ ਨੂੰ, ਮੈਂ ਨਾ ਆਪਾਂ ਕਿਸੇ ਨੂੰ ਮਾੜਾ ਕਹਿੰਦੇ ਆ, ਨਾ ਆਪਾਂ ਕਿਸੇ ਨੂੰ ਚੰਗਾ ਕਹਿੰਦੇ ਆ। ਜਿਹੜੀ ਚੀਜ਼ ਮੇਰੇ ਕੋਲ ਆ ਮੈਂ ਉਹਦੇ ਬਾਰੇ ਬੋਲਦਾ, ਉਸ ਤੋਂ ਬਿਨਾਂ ਮੈਂ ਕਦੇ ਕਿਸੇ ਚੀਜ਼ ਨੂੰ ਮਾੜਾ ਜਾਂ ਕਿਸੇ ਨੂੰ ਆਪਾਂ ਚੰਗਾ ਕਹਿਣ ਦੀ ਹਿੰਮਤ ਨਹੀਂ ਰੱਖਦੇ, ਨਾ ਆਪਾਂ ਕਵਾਂਗੇ, ਠੀਕ ਨਹੀਂ? ਕਿਉਂਕਿ ਜਿਹੜੀ ਚੀਜ਼ ਮੈਂ ਚਲਾਈ ਹੋਈ ਨਹੀਂ ਮੈਂ ਉਹਦੇ ਬਾਰੇ ਨਹੀਂ ਬੋਲ ਸਕਦਾ ਵੀ ਹਾਂ ਮੈਂ ਇਹਦੇ ਬਾਰੇ ਬੋਲਾਂ ਜਾਂ ਇਹਦੇ ਬਾਰੇ ਬੋਲਾਂ, ਨਹੀਂ। ਕਿਉਂਕਿ ਜਿਹੜੀ ਚੀਜ਼ ਮੈਂ ਯੂਜ਼ ਕਰਦਾ ਮੈਂ ਉਹਦਾ ਹੀ ਰਿਵਿਊ ਦੇ ਸਕਦਾ, ਉਸ ਤੋਂ ਬਿਨਾਂ ਨਹੀਂ। ਹੁਣ ਮੇਰੇ ਤੋਂ ਵੀਰ ਕਈ ਵਾਰ ਕਿਸੇ ਚੀਜ਼ ਦਾ ਪੁੱਛਦੇ ਆ ਵੀ ਜਿਹੜੀ ਮੈਂ ਯੂਜ਼ ਵੀ ਨਹੀਂ ਕੀਤੀ, ਆਪਾਂ ਸਿੱਧਾ ਜਵਾਬ ਦੇ ਦੇ ਵੀਰੇ ਵੀ ਮੈਂ ਯੂਜ਼ ਨਹੀਂ ਕੀਤੀ ਇਹ ਚੀਜ਼, ਇਹਦੇ ਬਾਰੇ ਮੈਨੂੰ ਨਾ ਪਤਾ ਨਹੀਂ ਹੈਗਾ, ਨੌਲੇਜ ਨਹੀਂ ਹੈਗੀ, ਵੀ ਤੁਸੀਂ ਜਿਹਨੇ ਕਰੀ ਆ ਉਹਨੂੰ ਪੁੱਛ ਲਓ। ਹਾਲਾਂਕਿ ਮੈਨੂੰ ਪਤਾ ਵੀ ਹੋਊਗਾ, ਆਪਾਂ ਫੇਰ ਵੀ ਕਹਿ ਦਿੰਦੇ ਆ ਵੀ ਵੀਰੇ ਵੀ ਮੈਂ ਨਹੀਂ ਯੂਜ਼ ਕਰਦਾ ਇਹ, ਵੀ ਨਾ ਮੇਰੇ ਕੋਲ ਹੈਗੀ ਆ ਨਾ ਮੈਂ ਯੂਜ਼ ਕੀਤੀ ਆ, ਠੀਕ ਨਹੀਂ? ਹੁਣ ਕਈ ਵਾਰ ਵੀਰ ਮੈਨੂੰ ਸਵਰਾਜ ਟਰੈਕਟਰ ਬਾਰੇ ਪੁੱਛਦਾ, ਮੈਂ ਸਵਰਾਜ ਟਰੈਕਟਰ ਦੀ ਮੈਂ ਕਿਵੇਂ ਕਹਿ ਦੇਵਾਂ ਵੀ ਹਾਂ ਉਹ ਮਾੜਾ ਜਾਂ ਵਧੀਆ ਜਾਂ ਕਿੱਦਾਂ ਵਾ, ਠੀਕ ਨਹੀਂ? ਕਿਉਂਕਿ ਮੈਂ ਕਦੇ ਯੂਜ਼ ਹੀ ਨਹੀਂ ਕੀਤਾ। ਜਿਹੜੇ ਟਾਈਮ ਮੈਂ ਯੂਜ਼ ਕੀਤਾ ਉਸ ਟਾਈਮ ਵਾਲਾ ਹੁਣ ਆਉਂਦਾ ਨਹੀਂ, ਵੀ ਉਹ ਚੀਜ਼ ਤਾਂ ਹੁੰਦੀ ਨਹੀਂ। ਹੁਣ ਤਾਂ ਸਾਰਾ ਟਰੈਕਟਰ ਹੀ ਚੇਂਜ ਆ, ਤੇ ਹੁਣ ਤਾਂ ਜਮਾਂ ਹੀ ਟਰੈਕਟਰ ਚੇਂਜ ਹੋਇਆ ਹੋਇਆ ਨਾ, ਹੁਣ ਤਾਂ ਉਹ ਟਰੈਕਟਰ ਹੈ ਹੀ ਨਹੀਂ ਹੈਗਾ ਜਿਹੜਾ ਚੀਜ਼ ਉਹ ਪਹਿਲਾਂ ਸੀਗੀ, ਹਨਾ। ਹੁਣ ਤਾਂ ਸਾਰਾ ਟੋਟਲੀ ਪਾਵਰ ਵੱਧ ਗਈ, ਸਭ ਕੁਝ ਹੋ ਗਿਆ। ਤੇ ਹੁਣ ਤੁਸੀਂ ਦੱਸੋ ਵੀ ਇਹਨੂੰ ਮੈਂ ਕਿਵੇਂ ਕੰਪੇਅਰ ਕਰਦਾ ਵਾਂ, ਹਨਾ। ਮੈਂ ਨਹੀਂ ਇਹੋ ਜਿਹੇ ਝੂਠੇ ਆਪਾਂ ਰਿਵਿਊ ਨਹੀਂ ਦੇ ਸਕਦੇ। ਆਪਣੇ ਕੋਲੇ ਜੋ ਕੁਝ ਹੈਗਾ ਆਪਾਂ ਉਹਦੇ ਬਾਰੇ ਹੀ ਰਿਵਿਊ ਦਿੰਨੇ ਆ, ਆਪਾਂ ਤੀਜੀ ਚੀਜ਼ ਤੇ ਰਿਵਿਊ ਨਹੀਂ ਦਿੰਦੇ, ਠੀਕ ਨਹੀਂ? ਮੈਂ ਤਾਂ ਬਾਹਰ ਜਾ ਕੇ ਕਿਤੇ ਵੀਡੀਓ ਨਹੀਂ ਬਣਾਉਂਦਾ ਭਰਾਵੋ, ਵੀ ਕਿਤੇ ਬਾਹਰ ਜਾ ਕੇ ਕਿਸੇ ਚੀਜ਼ ਤੇ ਖੜੀ ਦੀ ਵੀਡੀਓ ਬਣਾ ਕੇ ਮੈਂ ਪਾ ਦੇਵਾਂ। ਹਾਂ, ਆਪਾਂ ਤਾਂ ਉਹ ਤੋਂ ਵੀ ਪਰਹੇਜ਼ ਕਰੀਦਾ ਵੀ ਯਾਰ ਜਿਹਦੇ ਬਾਰੇ ਪਤਾ ਹੀ ਨਹੀਂ, ਇੱਕ ਖੜੀ ਚੀਜ਼ ਨੂੰ ਚੰਗਾ ਕਹਿ ਦਈਏ ਤਾਂ ਉਹਦੇ ਬਾਰੇ ਆਪਾਂ ਨੂੰ ਕੀ ਪਤਾ, ਠੀਕ ਨਹੀਂ? ਆਪਾਂ ਇਸ ਗੱਲੋਂ ਪਰਹੇਜ਼ ਕਰਦੇ ਹਾਂ ਤੇ ਮੈਂ ਇਹੋ ਜਿਹੀਆਂ ਗੱਲਾਂ ਦੇ ਵਿੱਚ ਨਹੀਂ ਆਉਂਦਾ ਹੈਗਾ, ਠੀਕ ਨਹੀਂ? ਗੱਲ ਸੰਭਾਲ ਤੇ ਹੁੰਦੀ ਆ। ਹੁਣ ਸਾਡੀ ਕੰਬਾਈਨ ਨੂੰ ਕਿਸੇ ਨੂੰ ਜੰਗਾਲ ਨਹੀਂ ਲੱਗਿਆ, 2021 ਮਾਡਲ ਆ, ਲੈ ਕੇ ਜੰਗਾਲ ਲੱਭ ਕੇ ਦਿਖਾ ਦਿਓ। ਸਾਡੀ ਸਵਰਾਜ ਨੂੰ ਜੰਗਾਲ ਲੱਭ ਕੇ ਦਿਖਾ ਦਿਓ, ਕਿਉਂਕਿ ਅੰਦਰ ਖੜਨ ਤੇ ਬਾਹਰ ਖੜਨ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਹੁਣ ਮੈਂ ਤੁਹਾਨੂੰ ਦੱਸਾਂ, ਹੁਣ ਗੱਲ ਇਹ 'ਚ ਕੰਪਨੀ ਦੀ ਵੀ ਆਉਂਦੀ ਹੈ। ਜਦੋਂ ਆਪਾਂ ਮੱਕੀ ਵਾਲਾ ਕਟਰ ਲਿਆ ਸੀਗਾ ਨਾ ਕੰਬਾਈਨ ਦਾ 2021 ਦੇ ਵਿੱਚ, ਉਹ 2021 ਦੇ ਵਿੱਚ 2017 ਦੇ ਵਿੱਚ ਕਟਰ ਆਏ ਸੀ ਨਿਊ ਹਾਲੈਂਡ ਕੰਬਾਈਨ ਕੋਲੇ। ਨਿਊ ਹਾਲੈਂਡ ਕੰਬਾਈਨ ਕੋਲੇ 2017 ਦੇ ਵਿੱਚ ਉਹ ਕਟਰ ਬਣ ਕੇ ਆ ਗਏ ਸੀ, ਇਹਨਾਂ ਨੇ ਬਾਹਰੋਂ ਇੰਪੋਰਟ ਕਰਵਾਏ ਸੀ। ਉਹ 2017 'ਚ ਇਹਨਾਂ ਨੇ ਲਾਂਚ ਕਰੀ ਸੀ ਕੰਬਾਈਨ ਪਹਿਲੀ ਵਾਰ। ਮੈਂ ਤੇ ਮੇਰਾ ਡੈਡੀ ਅਸੀਂ ਪਟਿਆਲੇ ਦੇਖੀ ਸੀ ਨਾਭੇ ਖੜੀ। ਉਦੋਂ ਜਾਣੀ ਕਿ ਡ੍ਰੀਮ ਸੀਗਾ ਕਿ ਹਾਂ ਵੀ ਇਹ ਮਸ਼ੀਨ ਲਵਾਂਗੇ ਸ਼ਾਇਦ, ਹਨਾ। ਤੇ ਚਲੋ ਉਦੋਂ ਬਾਅਦ ਨਹੀਂ ਲਈ। ਉਦੋਂ ਬਾਅਦ ਕੀ ਹੋਇਆ, ਇਹ ਮਸ਼ੀਨ ਵਾਲੇ ਲੋਨ ਨਹੀਂ ਸੀ ਕਰਦੇ ਜ਼ਿਆਦੇ, ਹਨਾ, ਕਿ ਇਹ ਕਹਿੰਦੇ ਵੀ 6-7 ਕਿੱਲੇ ਜ਼ਮੀਨ ਨੌ ਚਾਹੀਦੀ ਆ ਬੰਦੇ ਦੇ, ਫਿਰ ਲੋਨ ਹੋਊਗਾ। ਤੇ ਹਨਾ ਵੀ ਆਪਣੇ ਕੋਲੇ ਉਨੀ ਜ਼ਮੀਨ ਹੈ ਨਹੀਂ ਸੀਗੀ। ਤੇ ਚਲੋ ਹੌਲੀ ਹੌਲੀ ਕਰਦੇ ਆਪਾਂ ਟਰੈਕਟਰ ਲਿਆ, ਟਰੈਕਟਰ ਦਾ ਲੋਨ ਲਿਆ। ਟਰੈਕਟਰ ਦੇ ਲੋਨ ਤੋਂ ਬਾਅਦ ਫਿਰ ਆਪਣਾ ਇਹਨਾਂ ਨੇ ਟਰੈਕ ਦਿੱਤੇ ਦੇਖੇ, 2-3 ਟਰੈਕਟਰ ਲੈ ਲਏ ਆਪਾਂ ਹਾਲੈਂਡ, ਉਹਨਾਂ ਦਾ ਟਰੈਕ ਦੇਖਿਆ, ਉਹ ਮੁੜ ਗਏ। ਤੇ ਉਸ ਤੋਂ ਬਾਅਦ ਇਹਨਾਂ ਨੇ ਉਹ ਕਰਿਆ ਨਾ ਆਪਾਂ ਨੂੰ ਵੀ ਚੱਲੀ ਜਾਂਦੇ ਸੀ ਸਹੀ, ਹਨਾ। ਤੇ ਉਹ ਚੀਜ਼ਾਂ ਕਰਕੇ ਆਪਾਂ ਨੂੰ ਜਦੋਂ ਮਿਲਿਆ, ਆਪਾਂ ਉਦੋਂ ਇਹਨਾਂ ਦਾ ਦੇਖਿਆ ਸੀ। ਹੁਣ ਉਹ 2017 ਦੇ ਵਿੱਚ ਨਾ, 2017 ਦੇ ਵਿੱਚ ਕਟਰ ਬਣ ਕੇ ਆਏ ਹੋਏ ਸੀ। ਹੁਣ ਉਹ ਤੇ ਕੰਪਨੀ 'ਚ ਤਾਂ ਕਟਰ ਵੀਰੇ ਉਹ ਬਾਹਰ ਹੀ ਖੜਾ ਸੀ। 2017 ਤੋਂ ਲੈ ਕੇ 2021 ਤੱਕ ਉਹ ਕਟਰ ਬਾਹਰ ਖੜਾ ਸੀ ਉੱਥੇ ਏਜੰਸੀ 'ਚ, ਠੀਕ ਨੀ। ਉਹਦੇ ਕਿਸੇ ਨਾਲੇ ਦੇ ਲੋ ਬਾਹਰ ਖੜਾ ਸੀ, ਕਿਸੇ ਪਾਰਟ ਨੂੰ ਵੀ ਉਹਦੇ ਜੰਗਾਲ ਨਹੀਂ ਸੀ ਲੱਗਿਆ। ਨਾਲੇ ਉਹ ਇੱਕ ਫਰੇਮ ਦੇ ਉੱਤੇ ਲੋਹਾ ਫਿੱਟ ਸੀਗਾ, ਜਿਹੜੇ ਉਹਦੇ ਟਾਪੇ ਟੂਪੇ ਸੀ, ਚਲੋ ਉਹ ਤਾਂ ਜਾਂ ਅੰਦਰ ਪਏ ਹੋਣਗੇ, ਮੇਰੇ ਖਿਆਲ ਤਾਂ ਉਹ ਵੀ ਬਾਹਰ ਹੀ ਪਏ ਹੋਣੇ, ਕਿਹੜਾ ਉੱਥੇ ਅੰਦਰ ਅੰਦਰ ਕਰਦਾ, ਹਨਾ। ਤੇ ਉਹ ਚੀਜ਼ ਆ ਵੀ ਉਹਨੂੰ ਵੀ ਜੰਗਾਲ ਨਹੀਂ ਸੀ ਲੱਗਿਆ ਹੋਇਆ ਆਪਣੇ ਦਾ ਜਦੋਂ ਉਹ ਆਇਆ ਸੀਗਾ। ਤੇ ਹਾਂ ਕਿਤੇ ਬਾਈ ਚਾਂਸ ਪਾਣੀ ਪੈ ਗਿਆ, ਲਗਾਤਾਰ ਹੋ ਗਿਆ, ਉਹ ਚੀਜ਼ਾਂ ਹੋ ਸਕਦੀਆਂ, ਪਰ ਨਹੀਂ ਅਦਰਵਾਈਜ਼ ਨਹੀਂ ਹੁੰਦਾ ਯਾਰ, ਇਹ ਚੀਜ਼ ਨਹੀਂ ਹੁੰਦਾ। ਹੁਣ ਮੈਂ ਪ੍ਰੀਤ ਕੰਬਾਈਨ ਲਈ ਆ, ਹਨਾ, ਮੈਨੂੰ ਉਹ ਇੰਨੀ ਚੰਗੀ ਲੱਗੀ, ਮੈਂ ਹੁਣ ਉੱਦਣ ਗਿਆ ਵੀ ਉਹਨਾਂ ਕੋਲੇ, ਹਨਾ, ਪ੍ਰੀਤ ਕੰਬਾਈਨ ਛੱਡਣ। ਉਹ ਛੋਟੀ ਕੰਬਾਈਨ ਦੀ ਆਪਾਂ ਗੱਲ ਕਰਦੇ ਹਾਂ, ਮੈਂ ਵੱਡੀ ਕੰਬਾਈਨ ਯੂਜ਼ ਨਹੀਂ ਕੀਤੀ, ਮੈਂ ਉਹਦੇ ਬਾਰੇ ਕਿਉਂ ਗੱਲ ਕਰਾਂ, ਠੀਕ ਨਹੀਂ। ਉਹ ਆਪਾਂ ਨਾ ਲਈ ਆ, ਮਾਮੇ ਨੇ ਯੂਜ਼ ਕੀਤੀ ਆ, ਨਾ ਮੇਰੇ ਮਾਮੇ ਨੇ, ਇੱਕ ਮਾਮੇ ਨੂੰ ਲੈ ਕੇ ਦਿੱਤੀ ਸੀ, ਇੱਕ ਆਪਣੇ ਹੋਰ ਰਿਸ਼ਤੇਦਾਰੀ 'ਚ ਉਹਨਾਂ ਨੂੰ ਲੈ ਕੇ ਦਿੱਤੀ ਸੀ। ਮੈਂ ਉਹਨਾਂ ਬਾਰੇ ਰਿਵਿਊ ਹੀ ਨਹੀਂ ਕੀਤਾ ਕਿਉਂਕਿ ਆਪਾਂ ਯੂਜ਼ ਨਹੀਂ ਕੀਤੀ, ਨਾ ਮੈਂ ਚੱਲਦੀ ਦੇਖੀ ਆ, ਤਾਂ ਮੈਂ ਉਹਦੇ ਬਾਰੇ ਬੋਲ ਨਹੀਂ ਸਕਦਾ, ਠੀਕ ਨਹੀਂ। ਆਹ ਪ੍ਰੀਤ ਆਪਾਂ ਛੋਟੀ ਲਈ ਆ, ਲੈ ਇਹ ਆਪਾਂ ਨੂੰ ਪੂਰੀ ਪਸੰਦ ਆਈ ਆ ਮਸ਼ੀਨ, ਤਾਂ ਹੀ ਇਹਦੇ SMS ਲਵਾਉਣਾ ਦਿੱਤਾ, ਕਿਉਂਕਿ ਇਹਨੂੰ ਤਾਂ SMS ਲਵਾਉਣਾ ਦਿੱਤਾ ਵੀ ਇਹਦੇ ਨਾਲ ਆਪਾਂ ਆਪਦਾ ਝੋਨਾ ਵੱਢਿਆ ਕਰਾਂਗੇ, ਦੂਜੀਆਂ ਤਿੰਨੇ ਬਾਹਰ ਚੱਲਣਗੀਆਂ, ਠੀਕ ਨਹੀਂ। ਤੇ ਇਸ ਕਰਕੇ ਵੀਰੇ ਵੀ ਆਪਾਂ ਮੈਂ ਉਹੀ ਚੀਜ਼ ਦਾ ਰਿਵਿਊ ਦਿੰਨਾ ਜਿਹੜੀ ਬਾਰੇ ਮੈਨੂੰ ਪਤਾ ਵਾ, ਆਪਾਂ ਉਦੋਂ ਬਿਨਾਂ ਨਹੀਂ ਕਿਸੇ ਬਾਰੇ ਵੀ ਗੱਲ ਕਰਦੇ। ਹੁਣ ਮੈਂ ਹੁਣ ਇਹ ਤਾਂ ਮੇਰੇ ਮਿੱਤਰਾਂ ਦੇ ਕੋਲੇ ਬਥੇਰਾ ਸਮਾਨ ਵੀ ਆ, ਟਰੈਕਟਰ ਵੀ ਆ, ਮੈਂ ਉਹਦਾ ਵੀ ਜਾ ਕੇ ਕਰ ਸਕਦਾ, ਪਰ ਨਹੀਂ, ਮੈਨੂੰ ਉਹ ਬਾਰੇ ਆਪਾਂ ਨੂੰ ਨਹੀਂ ਹੈਗਾ, ਕਿਉਂਕਿ ਮੈਂ ਆਪਣੀ ਚੀਜ਼ ਦਾ ਜਿੰਨੀ ਮੈਂ ਐਵੇਂ ਵੀਡੀਓ ਰਿਵਿਊਆਂ ਖਾਤਰ ਵੀਡੀਓ ਨਹੀਂ ਬਣਾਉਂਦਾ। ਆਪਾਂ ਇੱਕ ਸ਼ੌਂਕ ਸੀਗਾ, ਪਹਿਲਾਂ ਸ਼ੌਂਕ ਸੀ ਵੀ ਹਾਂ ਵੀਡੀਓ ਪਾਇਆ ਕਰਾਂਗੇ। ਮੈਨੂੰ ਸ਼ੌਂਕ ਇੰਸਟਾਗ੍ਰਾਮ ਤੇ ਵੀਡੀਓ ਪਾਉਣ ਦਾ ਹੀ ਸੀਗਾ, ਉਦੋਂ ਸੀਗਾ ਸ਼ੌਂਕ ਗਾਣੇ ਲਾ ਕੇ ਪਾਉਣ ਦਾ, ਹਨਾ। ਤੇ ਫਿਰ ਇੱਕ ਦਿਨ ਮਨ ਦੇ ਵਿੱਚ ਆਇਆ ਕਿ ਆਪਾਂ ਇਹ ਬੋਲ ਕੇ ਵੀਡੀਓ ਪਾਉਂਦੇ ਆ ਨਾ ਇੰਸਟਾਗ੍ਰਾਮ ਤੇ, ਤੇ ਉਹ ਲੋਕਾਂ ਨੇ ਪਿਆਰ ਦਿੱਤਾ ਇੰਸਟਾਗ੍ਰਾਮ ਵਾਲੀ ਵੀਡੀਓ ਨੂੰ ਕਿ ਜਿਹੜੀ ਮੈਂ ਬੋਲ ਕੇ ਪਾਈ। ਤੇ ਮੈਨੂੰ ਕਈ ਵੀਰਾਂ ਨੇ ਕਿਹਾ ਵੀ ਵੀਰੇ ਬੋਲ ਕੇ ਪਾਇਆ ਕਰੋ ਵੀਡੀਓ, ਕਿ ਗਾਣੇ ਨਾ ਲਾਇਆ ਕਰੋ, ਕਿਉਂਕਿ ਮੈਨੂੰ ਵੀ ਲੱਗਿਆ ਹਨਾ, ਮੈਂ ਕਿਹਾ ਵੀ ਗਾਣੇ ਤਾਂ ਹਰੇਕ ਬੰਦਾ ਹੀ ਸੁਣਦਾ, ਗਾਣੇ ਲਾ ਕੇ ਆਪਾਂ ਵੀਡੀਓ ਪਾ ਦੇਣਾ, ਨਾ ਕਿਸੇ ਨੂੰ ਪਤਾ ਲੱਗਦਾ ਕੀ ਕੀਤਾ ਕੀ ਨਹੀਂ ਕੀਤਾ, ਹਨਾ। ਤੇ ਉਸ ਬੇਸ ਤੇ ਆਪਾਂ ਗਾਣਿਆਂ ਦਾ ਛੱਡਤਾ ਖਹਿੜਾ, ਹਨਾ। ਤੇ ਇੰਸਟਾਗ੍ਰਾਮ ਤੇ ਫਿਰ ਛੋਟੀ ਕਲਿੱਪ ਹੁੰਦੀ ਆ ਵੀ ਚਲੋ ਜਿਹੜਾ ਕੁਝ ਆਪਾਂ ਕਰਦੇ ਆ ਉਹ ਚੀਜ਼ ਆਪਾਂ ਬੋਲ ਕੇ ਮਾੜੀ ਮੋਟੀ ਦੱਸ ਦਈਦੀ ਆ, ਜਿੰਨੀ ਕੁ ਅਗਲੇ ਸਮਝ ਪੈਂਦੀ ਆ। ਬਾਕੀ ਤਾਂ ਵੀਰ YouTube ਤੇ ਦੇਖ ਹੀ ਲੈਂਦੇ ਆ, ਹਨਾ। ਤੇ ਉਸ ਤਰੀਕੇ ਨਾਲ ਹੋਇਆ। ਤੇ YouTube ਤੇ ਵੀਡੀਓ ਪਾਉਣੀ ਮੈਂ ਵੀਰਾਂ ਦੇ ਕਹਿਣ ਤੇ ਸਟਾਰਟ ਕਰੀ ਸੀ ਕਿ ਹਾਂ ਵੀਰੇ ਵੀ ਵੀਡੀਓ YouTube ਤੇ ਵੀ ਪਾਇਆ ਕਰੋ, ਹਨਾ। ਮੇਰਾ ਕੋਈ ਉਹ ਨਹੀਂ ਸੀਗਾ ਇਰਾਦਾ, ਕਿਉਂਕਿ ਮੈਨੂੰ ਟਾਈਮ ਉਹ ਲੱਗਦਾ ਸੀ। ਤੇ ਹੁਣ ਵੀਰੇ ਮੇਰੇ ਪੈਸੇ ਬਣਨ ਲੱਗ ਗਏ ਤੇ ਹੁਣ ਮੈਨੂੰ ਵਧੀਆ ਲੱਗਣ ਲੱਗ ਗਿਆ ਕਿ ਹਾਂ ਚੱਲ ਠੀਕ ਆ, ਦਿਹਾੜੀ ਦੇ ਵਿੱਚ 9-10 ਮਿੰਟ ਕੱਢ ਕੇ ਵੀਡੀਓ ਬਣਾ ਲਓ ਤੇ ਚਲੋ ਜੇ ਵੀਰ ਵਿਊ ਦੇਣਗੇ ਤਾਂ ਪੈਸੇ ਬਣਨਗੇ। ਪਹਿਲਾਂ 2 ਸਾਲ, 1.5-2 ਸਾਲ ਐਵੇਂ ਟੱਕਰਾਂ ਵੀ ਮਾਰੀਆਂ ਵੀ ਕਿਹੜਾ ਕੋਈ ਵਿਊ ਆਉਂਦੇ ਸੀਗੇ, ਥੋੜ੍ਹੇ ਥੋੜ੍ਹੇ ਵਿਊ ਆਉਂਦੇ ਸੀ। ਚਲੋ ਹੁਣ ਵੀਰਾਂ ਨੂੰ ਵੀਡੀਓ ਪਸੰਦ ਆਊਗੀ, ਕਈਆਂ ਨੂੰ ਨਹੀਂ ਆਉਣੀ ਪਸੰਦ। ਤੇ ਆਪਾਂ ਦੇਖੋ ਹੁਣ ਮੈਂ ਤਾਂ ਆਪਦੇ ਬਾਰੇ ਬਣਾਉਣੀ ਆ, ਹਨਾ, ਵੀਡੀਓ ਆਪਣੇ ਫਾਰਮ ਤੇ ਜੋ ਮੈਂ ਕੰਮ ਕਰਦਾ ਉਹਦੇ। ਜਿਹੜੇ ਵੀਰਾਂ ਨਹੀਂ ਪਸੰਦ ਉਹਨਾਂ ਦਾ ਵੀ ਭਲਾ ਵਾ, ਜਿਨ੍ਹਾਂ ਨੂੰ ਪਸੰਦ ਆ ਉਹਨਾਂ ਦਾ ਬਹੁਤ thank you. ਤੇ ਹਨਾ ਕਿ ਹੁਣ ਆਪਾਂ ਵੀਰੇ ਵੀ ਹੁਣ ਐ ਹੁੰਦਾ ਵੀ ਹਾਂ ਚੱਲ ਯਾਰ ਵੀਡੀਓ ਬਣਾਉਂਦੇ ਆ, ਪੈਸੇ ਵੀ ਕਮਾ ਹੋ ਜਾਂਦੇ ਆ, ਠੀਕ ਆ, ਪੈਸੇ ਆਉਣਗੇ, ਗੱਡੀ ਦੀ ਕਿਸ਼ਤ ਮੁੜੂਗੀ। ਹੁਣ ਤਾਂ ਜ਼ਿਆਦਾ ਹੁੰਦਾ ਕਿ ਹੁਣ ਵੀਡੀਓ ਪਾਉਣ ਤੋਂ ਰਵਾਂ ਨਾ ਕਿ ਭਾਈ ਗੱਡੀ ਦੀ ਕਿਸ਼ਤ ਮੋੜਨੀ ਆ, ਆਪਾਂ ਇਹਦੇ ਵਿੱਚੋਂ ਹੀ ਮੋੜਨੀ ਆ, ਠੀਕ ਨੀ? ਕਿ ਵੀ ਗੱਡੀ ਇਹ ਤੇ ਵੀ ਪਾਉਣ ਦਾ ਹੁੰਦਾ, ਫੇਸਬੁੱਕ ਤੇ ਵੀ ਪਾਉਣ ਦਾ ਹੁੰਦਾ, ਵੀ ਫੇਸਬੁੱਕ ਤੇ ਵੀ ਪਾਵਾਂ ਤੇ ਇਹ ਤੇ ਵੀ ਪਾਵਾਂ, ਠੀਕ ਨੀ? ਇਹ ਗੱਲ ਆ ਵੀਰੇ ਕਿ ਹੁਣ ਸ਼ੌਂਕ ਵੀ ਲਾ ਲਓ ਤੇ ਹੁਣ ਇੱਕ ਪੈਸ਼ਨ ਜਿਹਾ ਵੀ ਬਣ ਗਿਆ ਕਿ ਹਾਂ ਪੈਸੇ ਆਉਂਦੇ ਆ। ਕਿ ਮੈਂ ਇਸ ਗੱਲ ਤੋਂ ਮੈਂ ਡਿਨਾਈ ਨਹੀਂ ਕਰਦਾ ਕਿ ਹਾਂ ਹੁਣ ਮੈਂ ਪੈਸਿਆਂ ਖਾਤਰ ਵੀ ਪਾਉਣਾ ਵੀਡੀਓ, ਕਿ ਹਾਂ ਇਉਂ ਨਹੀਂ ਪੈਸਿਆਂ ਖਾਤਰ ਕਿ ਹਾਂ ਵੀ ਕਿਸੇ ਦੇ ਜਾ ਕੇ ਐਡਾਂ ਖਾਤਰ ਨਹੀਂ, ਮੈਂ ਵੀਡੀਓ ਆਪਦੀ ਪਾਉਣਾ ਕਿ ਹਾਂ ਮੇਰੇ YouTube ਵਾਲੇ ਮੈਨੂੰ ਦੇਣਗੇ, ਨਾ ਕਿ ਮੈਨੂੰ ਕਿਸੇ ਤੋਂ ਲੋੜ ਆ। ਕਿ ਹਾਂ ਆਪਾਂ ਵੀ ਵਿਊਆਂ ਦੇ ਵਿੱਚ ਜਾਂ ਕਿਤੇ ਰਿਵਿਊ ਕਰਨ, ਉਹ ਚੀਜ਼ ਨਹੀਂ ਮੇਰੇ ਤੋਂ ਹੋਣੀ, ਨਾ ਆਪਾਂ ਕਰਨੀ ਆ ਕਦੇ ਵੀ, ਕਿਉਂਕਿ ਆਪਾਂ ਇਹੀ ਆਪਦੇ ਫਾਰਮ ਦੀ ਵੀਡੀਓ ਹੀ ਬਣਾਉਣੀ ਆ ਜਾਂ ਜਿਹਦੇ ਨਾਲ ਆਪਾਂ ਰਿਲੇਟਡ ਹੋਵਾਂਗੇ ਉਹ ਚੀਜ਼ ਦੀ ਵੀਡੀਓ ਹੀ ਮੈਂ ਪਾਊਂਗਾ। ਉਸ ਤੋਂ ਬਿਨਾਂ ਆਪਾਂ ਕਦੇ ਕੋਈ ਵੀਡੀਓ ਨਹੀਂ ਪਾਉਣੀ ਹੈਗੀ ਕਿ ਹਾਂ ਕਿਸੇ ਦਾ ਜਿਹੜੀ ਚੀਜ਼ ਆਪਣੇ ਫਾਰਮ ਤੇ ਚੱਲਣ ਨੂੰ ਆਊਗੀ ਉਹਦਾ ਚਲਾ ਕੇ ਰਿਵਿਊ ਕਰਕੇ ਉਹਦਾ ਦਵਾਂਗੇ, ਨਹੀਂ ਉਹ ਅਦਰਵਾਈਜ਼ ਕਿਸੇ ਦਾ ਨਹੀਂ ਆਪਾਂ ਦੇ ਸਕਦੇ, ਹਨਾ। ਤੇ ਇਹੀ ਗੱਲ ਹੁੰਦੀ ਆ ਵੀਰੇ ਕਿ ਆਪਾਂ ਆਪਦੀ ਚੀਜ਼ ਦਾ ਰਿਵਿਊ ਦੇ ਸਕਦਾ ਮੈਂ ਤੇ ਹੋਰ ਨਹੀਂ। ਹੁਣ ਜੇ ਮੈਂ ਹੁਣ ਫੜਾਂ ਮਾਰਾਂ, ਨਹੀਂ ਨਹੀਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਪੈਸਿਆਂ ਦਾ, ਨਹੀਂ। ਹੁਣ ਤਾਂ ਵੀਰੇ ਹੁਣ ਇਉਂ ਹੁੰਦਾ ਕਿ ਹਾਂ ਠੀਕ ਆ, ਵੀਡੀਓ ਪਾਉਂਦੇ ਆ ਵੀ ਥੋੜ੍ਹੇ ਬਾਹਲੇ ਪੈਸੇ ਬਣ ਜਾਣਗੇ, ਬਸ ਠੀਕ ਆ ਆਪਣਾ। ਬਸ ਇਹ ਹੁੰਦਾ ਵਾ ਵੀ ਹੁਣ ਤਾਂ ਹੁੰਦਾ ਵਾ ਵੀ ਯਾਰ ਰੋਜ਼ ਪਾ ਦਿਓ ਇੱਕ ਵੀਡੀਓ, ਹਨਾ, ਕਿ ਠੀਕ ਆ ਰੂਟੀਨ ਚੱਲੀ ਰਹਿੰਦੀ ਆ। ਕਈ ਵੀਰ ਦੇਖਦੇ ਆ ਵੀ ਉਹ ਕਹਿ ਦਿੰਦੇ ਆ ਵੀ ਵੀਰੇ ਵੀ ਵੀਡੀਓ ਪਾਇਆ ਹੀ ਜ਼ਰੂਰ ਕਰੋ, ਹਨਾ। ਹੁਣ ਮੈਂ ਇਹਦੇ ਵਿੱਚ ਇਸ ਗੱਲ ਤੇ ਮੈਂ ਝੂਠ ਨਹੀਂ ਮਾਰ ਸਕਦਾ ਵੀ ਨਹੀਂ ਵੀ ਸਾਨੂੰ ਤਾਂ ਕੋਈ ਪੈਸਿਆਂ ਤੱਕ ਹੁਣ ਨਹੀਂ, ਹੁਣ ਬਣਦੇ ਆ ਪੈਸੇ ਤਾਂ ਹੁਣ ਹੁੰਦਾ ਵੀ ਹਾਂ ਨਹੀਂ ਹੁਣ ਵੀਡੀਓ ਪਾ ਦਈਏ ਤਾਂ ਵਧੀਆ ਵਾ ਭਾਈ, ਵੀ ਠੀਕ ਆ ਪੈਸੇ ਬਣ ਜਾਣਗੇ, ਹਨਾ, ਉੱਧਰ ਬਣੇ ਰਹਿਣਗੇ, ਨਾਲੇ ਜਿਹੜੇ ਵੀਰ ਦੇਖਦੇ ਆ ਰੂਟੀਨ ਵਾਈਜ਼ ਵੀਡੀਓ ਉਹ ਦੇਖੀ ਜਾਂਦੇ ਆ, ਹਨਾ। ਕਿ ਇਸ ਗੱਲੋਂ ਮੈਂ ਨਹੀਂ ਝੂਠ ਬੋਲ ਸਕਦਾ ਕਿ ਹਾਂ ਨਹੀਂ ਮੈਨੂੰ ਕੋਈ ਹੁਣ ਹੁੰਦਾ ਕਿ ਵੀਡੀਓ ਪਾਈਏ, ਬਸ ਇਹ ਗੱਲ। ਤੇ ਆਪਣੀਆਂ ਆ ਗਈਆਂ ਸੀਗੀਆਂ ਜੌਨ ਡੀਅਰ ਦੀਆਂ ਕੈਬਨ ਵਾਲੀਆਂ ਲਾਈਟਾਂ ਜਿਹੜੀਆਂ ਬਾਹਰਲੇ ਪਾਸੇ ਫਰੰਟ ਤੇ ਲੱਗਣੀਆਂ। ਮਹਿੰਗੀ ਬਹੁਤ ਆ ਲਾਈਟ, 4146 ਰੁਪਈਏ ਦੀ ਇੱਕ ਲਾਈਟ ਆਈ ਆ। ਤੇ ਪਰ ਦੇਖੋ ਕੰਪਨੀ ਨੂੰ ਇਹ ਲਾ ਕੇ ਦੇਣੀਆਂ ਚਾਹੀਦੀਆਂ ਯਾਰ ਲਾਈਟਾਂ, ਪਤਾ ਨਹੀਂ ਕਿਉਂ ਨਹੀਂ ਕੰਪਨੀ ਨੇ ਲਾ ਕੇ ਦਿੱਤੀਆਂ, ਵੀ ਕੀ ਕਾਰਨ ਆ ਸਮਝ ਨਹੀਂ ਆਈ। ਤੇ ਲਾਈਟ ਮਹਿੰਗੀ ਬਹੁਤ ਆ, ਇਹ ਕੋਈ ਜਾਣੀ ਕਿ ਇਹਨਾਂ ਦਾ ਹੈਗਾ ਵਾ ਵੀ ਕੋਈ ਸਰਕਾਰ ਦੇ ਵਿੱਚ ਨਹੀਂ ਪਤਾ ਨਹੀਂ ਕੁਛ ਆਉਂਦਾ ਵੀ ਇਹ ਚੱਕਰ ਆ ਕੋਈ ਇਹ ਸੀਗਾ ਵੀ ਹਾਂ ਉਹਦੇ ਕਰਕੇ ਨਹੀਂ ਲਾ ਕੇ ਦਿੱਤੀ ਲਾਈਟ। ਸਾਰਾ ਕੁਝ ਬਣਿਆ ਹੋਇਆ ਨਾ ਉੱਥੇ, ਸ਼ੂ ਵੀ ਲੱਗੇ ਹੋਏ ਆ, ਸਾਰਾ ਕੁਝ ਕਸਣ ਨੂੰ, ਨਟ ਕਸਣ ਨੂੰ ਵੀ ਬਣਿਆ ਹੋਇਆ ਵਾ ਸਭ ਕੁਝ। ਲਾਈਟ ਸੋਹਣੀ ਬਹੁਤ ਆ, ਇਹ ਇਦਾਂ ਲੱਗਣੀ ਆ ਲਾਈਟ ਉੱਪਰੋਂ ਥੱਲੇ ਨੂੰ। ਇਹਦਾ ਲਾਈਟ ਦਾ ਚਾਨਣ ਚੁਨਣ ਬਹੁਤ ਜ਼ਿਆਦਾ ਆ ਤੇ ਵਧੀਆ ਵਾ, ਕੰਮ ਵਧੀਆ ਕਰਦੀ ਆ ਲਾਈਟ। ਤੇ ਜਾਣੀ ਕਿ ਮਹਿੰਗੀ ਬਹੁਤ ਆ ਲਾਈਟ ਆਪਣੀਆਂ ਦੋਨੇ। ਆਪਾਂ ਜਦੋਂ ਟਰੈਕਟਰ ਲਿਆ ਸੀਗਾ ਉਦੋਂ ਹੀ ਆਰਡਰ ਇਹਨਾਂ ਦਾ ਪਵਾਤਾ ਸੀਗਾ ਤੇ ਇਹ ਬਣ ਆ ਗਈਆਂ। ਹੁਣ ਆਪਾਂ ਕੱਲ੍ਹ ਨੂੰ ਕਹਿੰਦੇ ਆ ਪਿੱਤਰ ਨੂੰ ਵੀ ਲਵਾ ਲੂਗਾ ਇਹਨਾਂ ਨੂੰ, ਦੇਖਦੇ ਆ ਬਾਕੀ। 50-75 ਦਾ ਉਹ ਵੀ ਦਿਖਾਉਣਾ ਕੈਬਨ, ਹਨਾ, ਵੀ ਕੀ ਕੀ ਕੰਮ ਕਰਾਇਆ, ਕਿੰਨੇ ਪੈਸੇ ਲੱਗੇ। ਉਹ ਟਰੈਕਟਰ ਹੀ ਨਹੀਂ ਉਦਣ ਦਾ ਬਾਹਰ ਨਿਕਲਿਆ ਕਿਉਂਕਿ ਫਰਸ਼ ਪੱਟਤਾ ਉਦੋਂ ਅਗਲੇ ਦਿਨ ਹੀ, ਉਦਣ ਹੀ ਫਰਸ਼ ਪੱਟਿਆ ਹੋਇਆ ਸੀਗਾ। ਤੇ ਹੁਣ ਆ ਇਧਰੋਂ ਕੱਲ੍ਹ ਇਹਨਾਂ ਨੇ ਟੇਪਰ ਜਿਹਾ ਹਜੇ ਟੇਪਰ ਕਰਨਾ ਵਾ, ਹੁਣ ਕੱਲ੍ਹ ਨੂੰ ਕਰੂਗਾ ਟੇਪਰ, ਸ਼ਟਰ ਚੱਕ ਕੇ ਨਾ ਹੁਣ ਕੱਲ੍ਹ ਨੂੰ ਟੇਪਰ ਕਰੂਗਾ ਇੱਥੋਂ। ਤੇ ਆਹ ਦੇਖੋ ਉਹ ਫਰਸ਼ ਦਾ ਸਾਰਾ ਤਕਰੀਬਨ ਇਹ ਹੋ ਗਿਆ ਪੂਰਾ। ਤੇ ਬਾਕੀ ਹੁਣ ਕੰਬਾਈਨ ਵਾਲਿਆਂ ਕੋਲੇ ਜਾ ਕੇ ਆਉਂਦੇ ਆ, ਮਗਰ ਗੇੜਾ ਮਾਰਦੇ ਆ, ਕਿਉਂਕਿ ਉਹ ਕਿੱਟ ਦੀ ਫਿਟਿੰਗ ਜੀ ਕਰਨ ਲੱਗੇ ਹੋਏ ਆ, ਜਿਹੜੀ ਚੀਜ਼ ਆਪਾਂ ਕੱਲ੍ਹ ਲੈ ਕੇ ਆਏ ਸੀਗੇ। ਤੇ ਮੈਂ ਵੀਰਾਂ ਨੂੰ ਦੱਸਾਂ ਕਿ ਵੀਰੇ ਯਾਰ ਉਹ ਫ੍ਰੀ ਦਾ ਮਤਲਬ ਕਿ ਵੀਰ ਸਾਰੇ ਹੀ ਫੋਨ ਕਰਨ ਲੱਗ ਗਏ ਜਿਹਦੇ ਜਿਹਦੇ ਕੋਲ ਵੀ ਵੀਰੇ ਜਿਹਨੂੰ ਪ੍ਰੋਬਲਮ ਸੀ, ਹਨਾ। ਇਹ ਊਂ ਤਾਂ ਇਹ ਪੈਸਿਆਂ ਦੀ ਆ ਕਿੱਟ, 36 ਪਤਾ ਨਹੀਂ 38 39 ਹਜ਼ਾਰ 40 ਹਜ਼ਾਰ ਦੇ ਨੇੜੇ ਆ ਕਿੱਟ ਦਾ, ਇੱਕ ਕਿੱਟ ਦੀ ਕੀਮਤ, ਹਨਾ। ਤੇ ਬਾਕੀ ਵੀਰੇ ਬੰਦੇ ਦੀ ਗੁੱਡ will ਤੇ ਆ, ਗੁੱਡ ਬਿਹਾਵ ਤੇ ਆ, ਇਹ ਚੀਜ਼ ਤੇ ਆ ਹਨਾ, ਕਿ ਜਿਹੜੇ ਬੰਦੇ ਨੂੰ ਕਿਸੇ ਨੂੰ ਸੀਗੀ। ਤੇ ਜਦ ਕਿਸੇ ਵੀਰ ਦੇ ਲੋੜ ਹੀ ਨਹੀਂ, ਹੁਣ ਤੱਕ ਮਸ਼ੀਨਾਂ ਚੱਲਦੀਆਂ ਆ, ਜਦ ਕਿਸੇ ਨੂੰ ਲੋੜ ਹੀ ਨਹੀਂ, ਕਿਸੇ ਨੇ ਇਸ ਚੀਜ਼ ਦੀ ਕੰਪਲੇਨ ਜਾਂ ਮੰਗੀ ਨਹੀਂ ਜਾਂ ਕਿ ਲੋੜ ਹੀ ਨਹੀਂ, ਫਿਰ ਦੱਸੋ ਕੀ ਲੋੜ ਆ। ਵੀ ਹੁਣ ਅੱਜ ਵੀਡੀਓ ਦੇਖ ਕੇ ਅੱਜ ਫੋਨ ਕੀਤੇ ਆ ਕਈ ਵੀਰਾਂ ਨੇ ਹਨਾ, ਵੀ ਸਾਨੂੰ ਵੀ ਦਵੋ, ਸਾਨੂੰ ਵੀ ਦਵੋ ਹਨਾ, ਵੀ ਅੱਜ ਤੋਂ ਪਹਿਲਾਂ ਵੀ ਤੁਹਾਡੀਆਂ ਮਸ਼ੀਨਾਂ ਚੱਲਦੀਆਂ ਹੀ ਸੀ। ਇਹ ਮੇਰੀ ਤਾਂ ਪਿਛਲੇ ਤੋਂ ਪਿਛਲੇ ਸਾਲ ਦੀ ਇਹਨਾਂ ਨੂੰ ਡਿਮਾਂਡ ਸੀਗੀ ਕਿ ਸਾਲ ਦੋ, ਡੇਢ ਦੋ ਸਾਲ ਤਾਂ ਉੱਥੇ ਹੀ ਜਲੰਧਰ ਪਈ ਨਹੀਂ ਹੋਵੇ, ਕਿ ਜਲੰਧਰ ਪਈ ਆ ਹਨਾ। ਇਹ ਚੱਕਰ। ਮੀਂਹ ਉਤਰਿਆ ਆ, ਮੀਂਹ ਨੇ ਗਾਹ ਪਾਇਆ ਪਿਆ ਸਾਰਾ ਇੱਥੇ। ਪਹੀ ਤੇ ਕੰਮ ਨਹੀਂ ਚੱਲਦਾ ਫਰਸ਼ ਦਾ। ਤੇ ਮਿਸਤਰੀਆਂ ਨੇ ਕਮਰਾ ਬਣਾਉਣ ਲੱਗੇ ਹੋਏ ਆ। ਮਾੜੀ ਜਿਹੀਆਂ ਕਣੀਆਂ ਆਉਂਦੀਆਂ, ਮਿਸਤਰੀ ਹੁਣੀ ਹਟ ਕੇ ਬਹਿ ਜਾਂਦੇ ਆ। ਆਹ ਦੇ ਚੱਲਦਾ ਕਮਰੇ ਦਾ ਕੰਮ, ਦੇਖ ਲਓ ਕਿੰਨੀ ਕੁ ਕੰਧ ਹੋਈ। ਕੱਲ੍ਹ ਵੀ ਦੇਖੀ ਹੋਣੀ ਤੁਸੀਂ ਕੰਧ ਹੋਈ, ਅੱਜ ਵੀ ਦੇਖ ਲਓ। ਆਹ ਦੇ ਅੱਜ ਫਿੱਟ ਕਰਦੇ ਸੀਗੇ ਦੋਨ ਮਸ਼ੀਨ ਦੇ ਕਿੱਟ, ਤੇ ਹੁਣ ਮੈਨੂੰ ਇਹ ਨਹੀਂ ਪਤਾ ਵੀ ਕਰ ਗਏ ਕਿ ਨਹੀਂ, ਕਿਉਂਕਿ ਮੈਨੂੰ ਲੱਗਦਾ ਬਾਈ ਹੁਣੀ ਪਿੰਡ ਚਲੇ ਗਏ। ਹਾਂ, ਆਹ ਦੇ ਇੱਥੇ ਫਿੱਟ ਹੋਣੀ ਸੀ, ਆਹ ਦੇ, ਆਹ ਦੇ ਕਰ ਗਏ ਫਿੱਟ ਹਨਾ। ਆਹ ਦੇ ਇੱਥੇ ਫਿੱਟ ਕਰਕੇ ਗਏ ਆ ਮਸ਼ੀਨ ਦੀਆਂ ਕਿੱਟਾਂ ਨੂੰ। ਆਹ ਦੇ ਘੁੰਮਦਾ ਹੈ। ਹਾਂ ਬਈ, ਇਦਾਂ ਘੁੰਮਦਾ ਇਹ। ਐਵੇਂ ਗੈਰ ਡਰਮ ਹੀ ਬਣ ਗਿਆ ਇੱਥੇ ਹਨਾ। ਇਹ ਮੈਨੂੰ ਲੱਗਦਾ ਜਿਹੜਾ ਉੱਥੇ ਵਿਚਾਲੇ ਥ੍ਰੈਸ਼ਰ ਆ, ਉਹਦੀ ਜਗ੍ਹਾ ਤੇ ਇਹ ਫਿੱਟ ਹੁੰਦੀ ਆ ਹਨਾ। ਹਜੇ ਰਹਿੰਦਾ ਵਾ ਅੱਧੇ ਪਾਰਟ ਫਿੱਟ ਕਰਨ ਵਾਲੇ। ਉਹ ਵੀਰ ਨੇ ਐ ਮਾਡਲ ਦਿਖਾ ਕੇ ਹਨਾ, ਆਹ ਦੇਖ ਲਓ ਮਾਡਲ, ਇਹ ਉਹੀ ਆ, ਦੇਖ ਲਓ, ਠੀਕ ਨੀ? ਜਰ ਦਿਖਾ ਦਿਓ ਕਿੱਥੇ ਪਈ ਆ। ਲੈ, ਇੱਕ ਵੀਰ ਨੇ ਇਦਾਂ ਹੀ ਪਲੇਟ ਦੀ ਫੋਟੋ ਬਣਾਈ ਹਨਾ, ਤੇ ਫਿਰ ਉਸ ਤੋਂ ਬਾਅਦ ਕਟਰ ਦਿਖਾਇਆ। ਮੈਂ ਕਿਹਾ ਮੈਂ ਵੀ ਕਟਰ ਦਿਖਾਵਾਂ ਨਾ ਸਾਰਾ ਕਿ ਹਾਂ ਇਹ 2021 ਮਾਡਲ ਦਾ ਕਟਰ ਆ, ਠੀਕ ਨੀ? ਹੁਣ ਤੁਹਾਨੂੰ 2022 ਮਾਡਲ ਦਾ ਵੀ ਕਟਰ ਦਿਖਾ ਦਿੰਦਾ ਵੀਰੇ, ਠੀਕ ਨੀ? ਆਹ 22 ਮਾਡਲ ਆ ਤੇ ਆਹ 22 ਮਾਡਲ ਦਾ ਕਟਰ ਦੇਖ ਲਓ।
ਠੀਕ ਨੀ? ਠੀਕ ਆ ਵੀਰੇ, ਦੇਖ ਗਿਆ। ਇਹ ਹੁੰਦਾ ਫਰਕ ਅੰਦਰ ਖੜ੍ਹੀ ਦਾ ਤੇ ਮਸ਼ੀਨ ਬਾਹਰ ਖੜ੍ਹੀ ਦਾ, ਠੀਕ ਨੀ? ਮੈਂ ਕੋਈ ਇੱਦਾਂ ਕੋਈ ਇਹਦੀ ਤਾਰੀਫ ਨਹੀਂ ਕਰਦਾ ਕਿ ਹਾਂ ਆਹ ਚੀਜ਼ ਆ, ਆਹ ਚੀਜ਼ ਆ, ਤੇ ਇਹ ਵੀਰੇ ਫਰਕ ਆ ਅੰਦਰ ਖੜ੍ਹੀ ਦਾ ਤੇ ਬਾਹਰ ਖੜ੍ਹੀ ਦਾ। ਹੁਣ ਮੈਂ ਮਸ਼ੀਨ ਦੀ ਗੱਲ ਦੱਸਾਂ, ਆਹ ਬੈਲਟ ਓਰੀਜਨਲ ਚੱਲਦੀ ਆ, ਦੇਖ ਲਓ, ਠੀਕ ਆ। ਜਿਹੜੀ ਇੱਥੋਂ ਉਹਨੂੰ ਪੈਂਦੀ ਆ, ਉਹ ਵੀ ਇਹਦੇ ਓਰੀਜਨਲ ਚੱਲਦੀ ਆ। 22 ਮਾਡਲ ਦੇ, 21 ਮਾਡਲ ਦੇ ਆਪਾਂ ਚੇਂਜ ਕਰੀ ਆ ਇਸ ਵਾਰ, ਕਣਕ ਦੇ ਵਿੱਚ ਚੇਂਜ ਕਰੀ ਆ, ਠੀਕ ਹੈ। ਇਹ ਚੱਕਰ ਆ। ਹੁਣ ਦੇਖ ਲਓ, ਆਹ ਆਪਣੀ 2006 ਮਾਡਲ ਆ, ਇਹਦੇ ਹਾਲਾਤ ਦੇਖ ਲਓ ਤੁਸੀਂ। ਹੈਗਾ ਜੰਗਾਲ? ਤੁਹਾਨੂੰ ਦੀਂਹਦਾ ਜੰਗਾਲ? ਦੇਖ ਲਓ, ਠੀਕ ਨੀ? ਆਹ ਦੇਖ ਲਓ, ਲੈ ਦੇਖ ਲਓ ਜੰਗਾਲ ਵੀਰੇ, ਹੈਗਾ ਜੰਗਾਲ, ਦੇਖ ਲਓ, ਠੀਕ ਨੀ? ਇਹ 2006 ਮਾਡਲ ਆ ਆਪਣੀ, ਠੀਕ ਆ। ਚੀਜ਼ ਨੂੰ ਅੰਦਰ ਸਾਂਭਾਂਗੇ ਤਾਂ ਕਿਤੇ ਜੰਗਾਲ ਨਹੀਂ ਲੱਗਦਾ, ਠੀਕ ਨੀ? ਤੇ ਚੀਜ਼ ਨੂੰ ਸਿੱਟਿਆ ਹੀ ਬਾਹਰ ਹੋਇਆ, ਖੜ੍ਹਦੀ ਬਾਹਰ ਆ, ਤਾਂ ਉਹਨੂੰ ਜੰਗਾਲ ਪੈਣਾ ਹੀ ਆ, ਹੋਰ ਉਹਨੂੰ ਕੀ ਪੈਣਾ। ਕੱਲ੍ਹ ਨੂੰ ਫਿੱਟ ਕਰਕੇ ਤੁਹਾਨੂੰ ਦਿਖਾਵਾਂਗੇ ਵੀ ਕਿੱਥੇ ਕਿੱਥੇ ਚੀਜ਼ ਲੱਗੀ ਆ ਜਿਹੜੀ ਇਹ, ਇਹਦੀ ਪਰਫਾਰਮੈਂਸ ਕੀ ਹੋਊਗੀ, ਉਹ ਤਾਂ ਝੋਨੇ 'ਚ ਪਤਾ ਲੱਗੂ ਵੀ ਹਾਂ ਸਾਰਾ ਕੁਝ ਠੀਕ ਹੋ ਗਿਆ। ਮਿਸਤਰੀ ਇੰਨਾ ਕੁ ਕੰਮ ਕਰ ਗਏ ਅੱਜ। ਇਹਦਾ ਗੇਟ ਦਾ ਬਹੁਤ ਧਿਆਨ ਰੱਖਣਾ ਪੈਂਦਾ ਕਿ ਮੀਂਹ ਹਨੇਰੀ ਤੋਂ ਪਹਿਲਾਂ ਇਹ ਲੱਗਿਆ ਹੋਵੇ ਗੇਟ, ਹੋਰ ਨਾ ਮੁੜ ਕੇ ਕੰਮ ਖਰਾਬ ਹੋ ਜਾਂਦਾ ਫਿਰ। ਹੈਲੋ, ਆਹ ਦੇਖ ਲਓ, ਉੱਧਰ ਵੀ ਤਾਕੀ ਲਾਤੀ ਆਪਾਂ ਤੇ ਇੱਧਰ ਵੀ ਲਾਤੀ ਆਪਾਂ। ਇਹ ਬਾਹਲਾ ਉੱਚਾ ਨਹੀਂ ਕਰਨਾ ਸ਼ੈੱਡ, ਹਨਾ। ਇਹ ਆਪਾਂ ਇਹਦੀ ਬਸ ਉਹ ਪਰਨਾ ਆਹੀ ਆਹ ਲੈਵਲ ਤੇ ਰੱਖਣਾ, ਆਹ ਲੈਵਲ ਤੇ। ਆਹ ਉੱਚੀ ਕਰ ਦੇਣੀ ਆ ਕੰਧ, ਆਹ ਗਲੀਆਂ ਮੋਰੀਆਂ ਬੰਦ ਕਰ ਦੇਣੀਆਂ ਸਾਰੀਆਂ। ਤੇ ਇਹ ਟੀਨਾਂ ਦਾ ਪਾਣੀ ਆ ਜਿਹੜਾ, ਇਹ ਉਹ ਕੋਠੇ ਦੇ ਉੱਤੇ ਡਿੱਗ ਪਿਆ ਕਰੂ। ਕੋਠੇ ਤੋਂ ਡਿੱਗਣ ਤੋਂ ਬਾਅਦ ਫਿਰ ਉਹ ਇੱਧਰ ਆ ਜਾਇਆ ਕਰੂ, ਠੀਕ ਨੀ? ਆਹ ਚਾਦਰਾਂ ਖੋਲ੍ਹ ਕੇ ਆਪਾਂ ਇਹਦੀ ਵੀ ਉਚਾਈ ਉਵੇਂ, ਇਹ ਚਾਦਰਾਂ ਨੂੰ ਉੱਥੋਂ ਵੱਢ ਦੇਣਾ ਆਪਾਂ ਜਿੱਥੇ ਹੋਇਆ, ਬਸ ਉੱਥੇ ਤੱਕ ਆਪਾਂ ਪਾ ਦੇਣਾ ਇਹ ਕੋਠਾ। ਪੂਰਾ ਵਧੀਆ ਕਮਰਾ ਬਣਾ ਦੇਣਾ ਬਾਈ ਹੁਣਾਂ ਨੂੰ। ਇਹਦੇ ਅੰਦਰ ਕੂਲਰ ਕਾਲਰ ਲਾ ਦਾਂਗੇ, ਹਨਾ, ਜੋ ਵੀ ਹੈਗਾ। ਬੈੱਡ ਲਿਆ ਕੇ ਲਾ ਦਾਂਗੇ, ਘਰੇ ਪਏ ਆ। ਘਰੇ ਆਪਾਂ ਇੱਕ ਨਵਾਂ ਲੈ ਲੈਣਾ ਤੇ ਘਰੇ ਇੱਕ ਹੈਗਾ ਬੈੱਡ, ਉਹ ਇੱਥੇ ਲਿਆ ਕੇ ਰੱਖ ਲਾਂਗੇ।